ਦਿੱਲੀ ਦੇ ਤਖਤ ਦੇ ਕਾਲਜੇ ਤੇ ਪੈਰ ਰੱਖੀ ਬੈਠੇ ਸੰਘਰਸ਼ੀ ਯੋਧੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਭਾਈ, ਤੰਦਰੁਸਤ ਹੋ? ਉੱਠਦੀਆਂ ਮੁੱਕੇ ਤਾਹਾਂ ਨੂੰ। Very good. ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ। ਜੇ ਦੋ ਕੁ ਦਿਨ ਸਟੇਜ ਤੋਂ ਨਾ ਦਿਸੀਏ, ਫੇਰ ਕਹਿਣ ਲੱਗ ਜਾ Manjit Dhaner ਪਿੰਡ ਨੂੰ ਭੱਜ ਗਿਆ। ਜੇ ਨਹੀਂ ਆਉਂਦੇ ਤਾਂ ਵੀ ਮਾੜੇ, ਜੇ ਆਉਂਦੇ ਆ ਤਾਂ ਵੀ ਮਾੜੇ ਆ, ਫਿਰ ਨਿੱਤ ਟਾਈਮ ਲੈਣਾ ਪੈਂਦਾ। ਗੱਲਾਂ ਭਰਾਵੋ ਮੇਰੇ ਤੋਂ ਪਹਿਲਾਂ ਅਰਸ਼ੀ ਜੀ ਕਰ ਗਿਆ ਬਈ ਇਹ ਜੰਗ ਜਾਰੀ ਹੈ ਤੇ ਜੰਗ ਜਿੱਤ ਰਹੇ ਆ। ਸਭ ਤੋਂ ਪਹਿਲਾਂ ਕਰੋਨਾ ਤੋੜਿਆ, ਕਰੋਨਾ ਵਾਲੀ ਜੰਗ ਜਿੱਤੀ। ਉਸ ਤੋਂ ਬਾਅਦ ਫਾਂਸੀਵਾਦ ਦਾ ਗਲ ਮੋੜਤਾ, ਫਾਂਸੀਵਾਦ ਦਾ। ਮੋਦੀ ਨੇ ਜਿਹੜੀ ਇਹ ਮਨ ਕੀ ਬਾਤ ਕੀਤੀ ਆ, ਕਦੇ ਮੁੜਿਆ ਨਹੀਂ। ਮੋਦੀ ਦੇ ਕਰੋਨੇ ਨੂੰ ਜਦੋਂ ਤੁਸੀਂ ਮੋੜਤਾ ਤਾਂ ਫਾਂਸੀ ਹਕੂਮਤ ਨੂੰ ਕੰਬਣੀਆਂ ਛੇੜੀਆਂ, ਤੇ ਜਿਹੜੇ ਵੱਖ-ਵੱਖ ਧਰਮਾਂ ਦੇ ਨਾਂ ਤੇ ਪਾੜ ਕੇ ਰਾਜ ਕਰਨਾ ਚਾਹੁੰਦੇ ਸੀ, ਉਹ ਲੀਰੋ ਲੀਰ ਹੋ ਗਿਆ। ਉਹ ਬੈਠਾ ਪੀਲਾ ਕੇਸਰੀ ਝੰਡਾ ਝੂਲਦਾ, ਉਹ ਨੀਲਾ ਝੂਲਦਾ, ਹੋ ਹਰਾ ਝੂਲਦਾ, ਤੇ ਨਾਲ ਬੈਠਿਆ ਤਾਊ ਹੋਣੀਂ। ਵੱਡੀ ਪੰਚਾਇਤ ਲਈ ਵੱਡਾ ਹੁੱਕਾ, ਕੋਈ ਨਫ਼ਰਤ ਨਹੀਂ ਹੈ ਕਿਸੇ ਦੇ ਵਿੱਚ। ਠੀਕ ਹੈ, ਇਹ ਮੋਹਰ ਲਾਉਣਾ ਮੈਂ ਅਰਸ਼ੀ ਜੀ ਦੀ ਗੱਲ ਤੇ, 60 ਸਾਲ ਪਹਿਲਾਂ ਵਾਲਾ ਪੰਜਾਬ ਜਿਉਂਦਾ ਹੋ ਗਿਆ। ਭਾਵੇਂ ਹਾਕਮਾਂ ਨੇ ਪਾੜਨ ਦੇ ਬਹੁਤ ਹੀ ਕੁਝ ਢੰਗ ਵਰਤੇ, ਅੰਗਰੇਜ਼ਾਂ ਵਾਲੀ ਉਹੀ ਰਾਜਨੀਤੀ ਰਾਜ ਕਰਨ ਵਾਸਤੇ ਪਾੜੋ ਤੇ ਰਾਜ ਕਰੋ, ਕਿਉਂਕਿ ਅੰਗਰੇਜ਼ਾਂ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਹਿੰਦੂ, ਸਿੱਖ ਤੇ ਮੁਸਲਮਾਨ ਉਸ ਕਾਨੂੰਨ ਦਾ ਵਿਰੋਧ ਕਰਦੇ ਚੰਗੇ ਨਹੀਂ ਸੀ ਲੱਗੇ, ਕਿਉਂਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਸੀ। ਤੇ ਉਹੀ ਜੁਗਤ ਆ 73 ਸਾਲ ਤੋਂ ਤਖਤ ਤੇ ਬਹਿੰਦੇ ਲੋਕਾਂ ਨੇ ਵਰਤੀ ਆ। ਪਿੰਡਾਂ 'ਚ ਤੁਹਾਡੀਆਂ ਪੱਗਾਂ ਲਾਹੁੰਦੇ ਆ, ਗਲਾਵੇਂ ਫੜਦੇ ਆ ਇੱਕ ਦੂਜੇ ਦੇ, ਤੇ ਇਹੋ ਜਿਹਾ ਕੁਛ ਰਾਜ ਕਰਦੇ ਆ। ਤੋਂ ਪਹਿਲੇ ਵੀ ਭਲੇ ਮਾਨਸ ਨਹੀਂ ਸੀ। ਇੱਕ ਗੱਲ ਹੁਣ ਵੀ ਸਾਂਝੀ ਹੈ ਇਹਨਾਂ ਦੀ, ਕੋਈ ਕਹਿੰਦੇ ਅਰਬਨ ਨਕਸਲੀਏ, ਕੋਈ ਖਾਲਿਸਤਾਨੀ। ਮੈਂ ਕਹਿੰਦਾ ਸਰਕਾਰ ਹਾਰ ਗਈ ਇਸ ਮੁੱਦੇ ਤੇ ਵੀ। ਉਹ ਕੱਲ੍ਹ ਨੂੰ ਖਾਲਿਸਤਾਨੀਆਂ ਨਾਲ, ਸ਼ਹਿਰੀ ਨਕਸਲੀਆਂ ਨਾਲ, ਜਿਨ੍ਹਾਂ ਦੇ ਪਿੱਛੇ ਪਾਕਿਸਤਾਨ ਦਾ ਹੱਥ ਹੈ, ਉਹਨਾਂ ਨਾਲ ਗੱਲ ਕਰਨ ਜਾ ਰਹੀ ਆ। ਸਰਕਾਰ ਨੂੰ ਹਰਾ ਲਿਆ ਤੁਸੀਂ। ਮੈਂ ਵੀ ਸੋਚਿਆ ਬਈ ਇਹ ਐਂ ਕਾਹਤੋਂ ਕਹਿੰਦੇ ਤੁਹਾਡੇ ਮਗਰ ਪਾਕਿਸਤਾਨ ਦਾ ਹੱਥ ਆ। ਬਈ ਸਾਥੀਓ, ਮੈਂ ਮੰਨਦਾ ਸਾਡੇ ਮਗਰ ਪਾਕਿਸਤਾਨ ਦਾ ਹੱਥ ਹੈਗਾ, ਕਿਉਂਕਿ ਜਿਹੜਾ ਕੁਝ ਸਜਿਆ ਪਿਆ, ਇਹ ਸ਼ੁਰੂ ਤਾਂ ਪਾਕਿਸਤਾਨ ਚੋਂ ਹੀ ਹੋਇਆ ਸੀ। ਬਾਬੇ ਨਾਨਕ ਨੇ ਪਾਕਿਸਤਾਨ ਦੀ ਧਰਤੀ ਤੋਂ ਸ਼ੁਰੂ ਕੀਤਾ ਸੀ ਵੰਡ ਛਕੋ ਦਾ ਨਾਅਰਾ। ਬਾਬੇ ਨਾਨਕ ਨੇ ਪਾਕਿਸਤਾਨ ਦੀ ਧਰਤੀ ਤੇ ਮਾਈ ਮਲਕ ਭਾਗੋ ਤੇ ਭਾਈ ਲਾਲੋ ਦੀ ਲੜਾਈ ਸ਼ੁਰੂ ਕੀਤੀ ਸੀ। ਅੱਜ ਉਹੀ ਆ ਜਿਹੜੀਆਂ, ਖਾਸ ਕਰਕੇ ਮੈਂ ਕਹੂੰਗਾ ਪੰਜਾਬ ਦੇ ਯੋਧੇ, ਜਿਨ੍ਹਾਂ ਨੇ ਐਡੇ ਵੱਡੇ ਝਮੇਲੇ ਦੇ ਵਿੱਚੋਂ ਦੁਸ਼ਮਣ ਦੀ ਸਿਆਣ ਕੀਤੀ ਆ। ਛੋਟੀ ਗੱਲ ਨਹੀਂ ਹੁੰਦੀ ਇਹ। ਸਾਂਝਾ ਦੁਸ਼ਮਣ ਤੈਅ ਕਰਨਾ ਕਾਫੀ ਜ਼ੋਰ ਲੱਗਦਾ ਹੈ। ਕਈਆਂ ਨੂੰ ਹਜੇ ਵੀ ਅਸੀਂ ਦੁਸ਼ਮਣ ਲੱਗੀ ਜਾਂਦੇ ਹਾਂ। ਜਿਹੜੇ 32 34 ਇਕੱਠੇ ਹੋਏ ਆ, ਉਹ ਕਹਿੰਦੇ ਇੱਥੋਂ ਬੋਲਿਆ ਨਹੀਂ ਜਾ ਸਕਦਾ। ਉਹ ਲੋਕਾਂ ਨੂੰ ਦੁਸ਼ਮਣ ਮੰਨੀ ਜਾਂਦੇ ਆ। ਇਸ ਵਿਚਾਰ ਨੇ 1% ਲੋਕਾਂ ਨੂੰ ਦੁਸ਼ਮਣ ਮੰਨ ਲਿਆ ਤੇ ਜਿਹੜੇ 99% ਆ, ਉਹ ਕੱਠ ਲੋਹੇ ਦੀ ਲੱਠ ਬਣਾ ਕੇ ਆ ਦਿੱਲੀ ਦੇ ਕਾਲਜੇ ਤੇ ਬੈਠੇ ਆ। ਹਜੇ ਵੀ ਸੋਚਣਾ ਚਾਹੀਦਾ, ਦੁਸ਼ਮਣ ਦੀ ਪਛਾਣ ਕਰਨ ਵਾਸਤੇ ਸਿਰਾਂ ਦੀ ਲੋੜ ਹੁੰਦੀ ਆ, ਦਿਮਾਗਾਂ ਦੀ ਲੋੜ ਹੁੰਦੀ ਆ। ਜਦੋਂ ਸਾਂਝਾ ਦੁਸ਼ਮਣ ਦੇਖ ਲਿਆ, ਫਿਰ ਦੁਸ਼ਮਣ ਸਿੱਟਣਾ ਨਹੀਂ ਔਖਾ। ਜਿਵੇਂ ਗੋਰੇ ਰੇਜਾਂ ਦੇ ਵਿੱਚੋਂ, ਡਾਰ ਦੇ ਵਿੱਚੋਂ ਕਾਲੇ ਨੂੰ ਪਹਿਲਾਂ ਸਿੱਟ ਲੈਂਦੇ ਆ, ਇਹ ਕਾਲਾ ਸਿੱਟ ਲਿਆ, ਦੂਜਿਆਂ ਨੂੰ ਵੀ ਸਿੱਟ ਲਾਂਗੇ, ਫਸਲਾਂ ਨੂੰ ਨਹੀਂ ਚਰਨ ਦੇਣਾ। ਇਹ ਕਾਲੇ ਝੋਟਿਆਂ ਨੂੰ ਪਹਿਲਾਂ ਸਿੱਟੀਏ। ਤੁਹਾਡਾ ਧੰਨਵਾਦ।